ਦੀ ਖੋਜ ਹੋਈ ਸੀਗੀ। ਅੱਜ ਅਸੀਂ ਵਰਲਡ ਡਾਇਬਟਿਕ ਡੇ ਮਨਾ ਰਹੇ ਹਾਂ, ਯਾਨੀ ਕਿ ਸ਼ੂਗਰ ਦਿਵਸ ਮਨਾ ਰਹੇ ਹਾਂ, ਕਿਉਂਕਿ ਦੁਨੀਆ ਦੇ ਅੰਦਰ ਸ਼ੂਗਰ ਜਿਹੜਾ ਬੜੀ ਤੇਜ਼ੀ ਦੇ ਨਾਲ ਉਹਦੀ ਬਿਮਾਰੀ ਜਿਹੜੀ ਫੈਲ ਰਹੀ ਆ। ਸੋ ਇਹਦੇ ਨਾਲ ਬਹੁਤ ਸਾਰੀਆਂ ਡੈਫੀਸ਼ੀਐਂਸੀ ਬਾਡੀ 'ਚ ਪੈਦਾ ਹੋ ਜਾਂਦੀਆਂ ਨੇਗੀਆਂ, ਸਰੀਰ ਦੇ ਅੰਦਰ ਕੁਝ ਘਾਟਾਂ ਪੈਦਾ ਹੋ ਜਾਂਦੀਆਂ ਨੇਗੀਆਂ, ਜਿਹੜੀਆਂ ਕਈ ਜਿਹੜੀਆਂ ਬਿਮਾਰੀਆਂ ਨੂੰ ਜਨਮ ਦਿੰਦੀਆਂ ਨੇ। ਅੱਜ ਜਿੰਨੀ ਦੇ ਅੰਦਰ ਇੱਕ ਬੜਾ ਅੱਛਾ ਜਿਹੜਾ ਹਸਪੀਟਲ ਆ, ਉਹ ਖੁੱਲ੍ਹਿਆ ਗਾ, ਜਿੱਥੇ ਡਾਕਟਰ ਬੰਸਾਲੀ ਜੀ, ਗੁਰਜੋਤ ਜੀ, ਇਹਨਾਂ ਨੇ ਅੱਛਾ ਪ੍ਰਬੰਧ ਕੀਤਾ ਗਾ ਕਿ ਡਾਇਬਟਿਕ ਨੂੰ ਕਿਵੇਂ ਰਿਵਰਸ ਕਰਨਾ ਗਾ, ਕਿਵੇਂ ਇਸ ਤਰ੍ਹਾਂ ਦਾ ਮੈਕੈਨਿਜ਼ਮ ਡਾਕਟਰ ਸਾਹਿਬ ਨੇ ਬਣਾਇਆ ਗਾ ਕਿ ਡਾਇਬਟਿਕ ਕਿੱਦਾਂ ਠੀਕ ਹੋਊਗਾ। ਸੋ ਉਸ ਤੋਂ ਵੱਡੀ ਗੱਲ ਆ ਕਿ ਗੁਰਜੋਤ ਜੀ ਉਹ ਨੌਜਵਾਨ ਨੇ ਜਿਨ੍ਹਾਂ ਨੇ ਲੰਬਾ ਅਰਸਾ ਕੈਨੇਡਾ ਦੇ ਅੰਦਰ ਫੋਰਨ ਕੰਟਰੀ ਜਾ ਕੇ ਪੜ੍ਹਾਈ ਕੀਤੀ, ਆਪਣਾ ਬਿਜ਼ਨਸ ਕੀਤੇ। ਅੱਜ ਉਹ ਦੁਬਾਰਾ ਪੰਜਾਬ 'ਚ ਆ ਕੇ ਪੰਜਾਬ ਦੇ ਲੋਕਾਂ ਨੂੰ ਠੀਕ ਕਰਨ ਦੇ ਲਈ ਇਸ ਹਸਪੀਟਲ ਦਾ ਉਹਨਾਂ ਨੇ ਜਿਹੜਾ ਹੈਗਾ ਆਗਾਜ਼ ਕੀਤਾ ਹੈਗਾ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਗਾ ਕਿ ਇਹਨਾਂ ਨੇ ਰਿਵਰਸ ਮਾਈਗ੍ਰੇਸ਼ਨ ਦਾ ਜੋ ਕਨਸੈਪਟ ਆ, ਉਹਦੇ ਤਹਿਤ ਇਹ ਦੁਬਾਰਾ ਪੰਜਾਬ 'ਚ ਆਏ ਨੇਗੇ। ਸੋ ਆ ਕੇ ਇੱਥੇ ਹੀ ਆਪਣੀ ਇੰਪਲਾਇਮੈਂਟ ਸ਼ੁਰੂ ਕੀਤੀ ਆ, ਇੱਥੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਦੇਣਗੇ ਔਰ ਉੱਥੇ ਲੋਕਾਂ ਦੀ ਸਿਹਤ ਦਾ ਖਿਆਲ ਵੀ ਰੱਖਣਗੇ।
ਹਾਂਜੀ ਚੀਮਾ ਸਾਹਿਬ, ਜਿਹੜਾ ਜਿਸ ਤਰ੍ਹਾਂ ਹਰਿਆਣਾ ਵਿਧਾਨ ਸਭਾ ਨੂੰ ਲੈ ਕੇ ਜਿਹੜਾ ਸਰਕਾਰ ਨੂੰ ਜਿਹੜਾ ਤੰਜ ਕੱਸਿਆ।
ਦੇਖੋ, ਕੇਂਦਰ ਸਰਕਾਰ ਲਗਾਤਾਰ ਪੰਜਾਬ ਤੇ ਹਮਲਾ ਕਰ ਰਹੀ ਆ। ਪੰਜਾਬ ਦਾ ਕਲੇਮ ਨੂੰ ਜਿਹੜਾ ਹੈਗਾ, ਪੰਜਾਬ ਦਾ ਕਲੇਮ ਨੂੰ ਘਟਾਉਣ ਦੇ ਲਈ, ਕਿਉਂਕਿ ਪੰਜਾਬ ਸਾਰਾ ਦੇਸ਼ ਜਾਣਦਾ ਗਾ ਕਿ Chandigarh ਪੰਜਾਬ ਦਾ ਗਾ, ਪੰਜਾਬ ਦੀ ਰਾਜਧਾਨੀ ਲਈ ਡਿਵੈਲਪ ਕੀਤਾ ਗਿਆ ਸੀ। ਉਹਦੇ ਤੇ ਕਲੇਮ ਨੂੰ ਘਟਾਉਣ ਦੇ ਲਈ ਕੇਂਦਰ ਸਰਕਾਰ ਇਸ ਤਰ੍ਹਾਂ ਦੇ ਕੋਝੇ ਹੱਥਕੰਡੇ ਅਪਣਾ ਰਹੀ ਹੈ, ਜਦਕਿ ਜਿਹੜੀ ਅਸੈਂਬਲੀ ਦੀ ਜਗ੍ਹਾ ਅਲਾਟ ਕੀਤੀ ਗਈ ਸੀ, ਉਹ 'ਚ ਟੈਂਪਰੇਰੀ ਤੌਰ ਦੇ ਉੱਤੇ ਹਰਿਆਣਾ ਨੂੰ ਵਿਧਾਨ ਸਭਾ ਨੂੰ ਦਿੱਤਾ ਗਿਆ ਸੀ ਕਿ ਤੁਸੀਂ ਆਪਣੀ ਜਿਹੜੀ ਵਿਧਾਨ ਸਭਾ ਆਪਣੇ ਸੂਬੇ ਦੇ ਅੰਦਰ ਬਣਾਓਗੇ। ਉਹ ਚੰਡੀਗੜ੍ਹ ਦੀ ਬਣਾਉਣ ਦੀ ਬਜਾਏ ਨਾਲ ਲੱਗਦਾ ਐਡਜੋਇਨਿੰਗ ਬਿਲਕੁਲ ਹੀ ਪੰਚਕੂਲਾ ਗਾ। ਜੇ ਪੰਚਕੂਲਾ ਜਗ੍ਹਾ ਦੇ ਰਿਹਾ ਚੰਡੀਗੜ੍ਹ ਨੂੰ, ਤਾਂ ਉਹ ਪੰਚਕੂਲੇ ਕਿਉਂ ਨਹੀਂ ਡਿਵੈਲਪ ਕਰਦੇ? ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਪੰਜਾਬ ਦੇ ਖਿਲਾਫ ਸਾਜ਼ਿਸ਼ ਰਚ ਰਹੀ ਹੈ।